ਸਤਿ ਸ਼੍ਰੀ ਅਕਾਲ ਜੀ, Global Punjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਲੁਧਿਆਣਾ ਦੇ ਕੋਲ ਲੱਗਦੇ ਮੁੱਲਾਂਪੁਰ ਦਾਖਾ ਦੇ ਵੱਡੇ ਨੈਸ਼ਨਲ ਹਾਈਵੇ ਨੂੰ ਤੜਕਸਾਰ ਹੀ ਉੱਥੋਂ ਦੇ ਪਿੰਡ ਦੇ ਲੋਕਾਂ ਨੇ ਪੂਰਨ ਤਰੀਕੇ ਦੇ ਨਾਲ ਬੰਦ ਕਰ ਦਿੱਤਾ, ਜਿਸ ਦੇ ਵਿੱਚ ਮੰਗ ਕੀਤੀ ਗਈ ਕਿ ਜੋ ਉਹਨਾਂ ਦੇ ਪਿੰਡ ਦੇ ਵਿੱਚ ਇੱਕ ਧਾਰਮਿਕ ਸਥਾਨ ਬਣਿਆ ਹੋਇਆ ਹੈ, ਉੱਥੇ ਜੋ ਗੱਦੀ ਦੇ ਉੱਪਰ ਬੈਠੇ ਸ਼ੰਕਰਾਨੰਦ ਨੇ ਉਹ ਗਲਤ ਇਨਸਾਨ ਨੇ, ਉਹਨਾਂ ਦੇ ਵੱਲੋਂ ਗਲਤ ਤਰੀਕੇ ਦੇ ਨਾਲ ਜਿਹੜਾ ਇਸ ਡੇਰੇ ਦਾ ਜਾਂ ਧਾਰਮਿਕ ਸਥਾਨ ਦਾ ਉਪਯੋਗ ਕੀਤਾ ਜਾ ਰਿਹਾ ਹੈ। ਇੱਥੇ ਜੋ ਬਾਲ ਘਰ ਬਣਾਇਆ ਗਿਆ ਉਸ ਦੇ ਨਾਮ ਦੇ ਉੱਪਰ ਹਜ਼ਾਰਾਂ ਕਰੋੜਾਂ ਠੱਗੇ ਜਾ ਰਹੇ ਨੇ। ਇਸ ਤਰ੍ਹਾਂ ਦੇ ਇਲਜ਼ਾਮ ਪਿੰਡ ਵਾਸੀਆਂ ਦੇ ਵੱਲੋਂ ਲਾਏ ਗਏ ਨੇ, ਜਿਸ ਤੋਂ ਬਾਅਦ ਵੱਡੇ ਪੱਧਰ ਦੇ ਉੱਪਰ ਜਿਹੜੇ ਨੇ ਮੰਗ ਕੀਤੀ ਜਾ ਰਹੀ ਸੀ ਕਿ ਉਸ ਦੇ ਉੱਪਰ ਕਾਰਵਾਈ ਹੋਵੇ, ਪਰ ਕਾਰਵਾਈ ਨਾ ਹੋਣ ਤੋਂ ਬਾਅਦ ਜਿਹੜੇ ਨੇ ਉਹ ਪਿੰਡ ਵਾਸੀ ਸੜਕਾਂ ਤੇ ਉਤਰਦੇ ਨੇ, ਨੈਸ਼ਨਲ ਹਾਈਵੇ ਤੇ ਉਤਰਦੇ ਨੇ, ਜਿਸ ਤੋਂ ਬਾਅਦ ਉੱਥੇ ਮੌਕੇ ਤੇ ਜਿਹੜੇ ਫਰੀਦਕੋਟ ਤੋਂ MP ਨੇ ਸਰਬਜੀਤ ਸਿੰਘ ਖਾਲਸਾ, ਉਹ ਵੀ ਪਹੁੰਚ ਜਾਂਦੇ ਨੇ। ਸੋ ਪਹਿਲਾਂ ਸੁਣਦੇ ਹਾਂ ਪਿੰਡ ਵਾਸੀਆਂ ਦਾ ਕੀ ਕਹਿਣਾ ਹੈ ਤੇ MP ਸਰਬਜੀਤ ਸਿੰਘ ਖਾਲਸਾ ਹੋਣਾ ਦਾ ਇਸ ਬਾਬਤ ਕੀ ਕਹਿਣਾ ਹੈ।
ਹਾਈਵੇ ਵੀ ਜਾਮ ਕੀਤਾ ਗਿਆ ਸੀ, ਕੀ ਕਾਰਨ ਹੈ, ਕੀ ਗੱਲਬਾਤ ਹੈ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਪੂਰਾ ਤਕਰੀਬਨ ਡੇਢ ਮਹੀਨਾ ਹੋ ਗਿਆ ਜੀ ਇਹ ਤੇ ਪਰਚਾ ਹੋਏ ਨੂੰ ਸ਼ੰਕਰਾਨੰਦ ਦੇ। ਇਹਨਾਂ ਦੇ ਇੰਨੇ ਹੌਸਲੇ ਵਧੇ, ਇਹਦੇ ਭਤੀਜੇ ਨੇ ਬੜੂੰਦੀ ਵਿਖੇ ਭਗਤ ਰਵਿਦਾਸ ਜੀ ਦੀ ਸਰੂਪ ਦਾ ਵੀ ਬੇਅਦਬੀ ਕਰਤੀ। ਇਹ ਸਾਡੇ ਸਮਾਜ ਲਈ, ਇਲਾਕੇ ਲਈ ਖਤਰਾ ਵਾ, ਕਿਉਂਕਿ ਜੇ ਸਰਸੇ ਵਾਲੇ ਦੀ ਅਸੀਂ ਸਟੋਰੀ ਪੜ੍ਹੀਏ ਤਾਂ ਸੇਮ ਇਹੀ ਚੱਲੀ ਸੀ, ਉਹ ਕਿੱਥੇ ਜਾ ਕੇ ਰੁਕੀ। ਇਸ ਕਰਕੇ ਅੱਜ ਸਾਨੂੰ ਸੰਗਤ ਨੂੰ ਮਜਬੂਰ ਹੋ ਕੇ ਡੇਢ ਮਹੀਨਾ ਪ੍ਰਸ਼ਾਸਨ ਵੱਲ ਅਸੀਂ ਦੇਖਦੇ ਰਹੇ। ਸਾਡੀ ਇਹ ਮਜਬੂਰੀ ਸੀ ਕਿ ਅਸੀਂ ਆ ਕੇ ਰੋਡ ਤੇ ਬੈਠ ਗਏ। ਸਾਡਾ ਅੱਜ ਦਾ ਪੰਜ ਛੇ ਘੰਟੇ ਦਾ ਪ੍ਰੋਗਰਾਮ ਸੀ, ਪਰ ਅਸੀਂ ਟ੍ਰੈਫਿਕ ਨਹੀਂ ਰੋਕਣਾ ਚਾਹੁੰਦੇ, ਇਸ ਕਰਕੇ ਪ੍ਰਸ਼ਾਸਨ ਦੇ ਨਾਲ ਸਹਿਮਤੀ ਅਨੁਸਾਰ ਅਸੀਂ ਇੱਕ ਘੰਟੇ ਦੇ ਵਿੱਚ ਵਿੱਚ ਰੋਡ ਚਾਲੂ ਕਰ ਦਿੱਤਾ। ਤੇ ਪ੍ਰਸ਼ਾਸਨ ਨੂੰ ਅਸੀਂ ਮੰਗਾਂ ਰੱਖੀਆਂ ਨੇ, ਮੁੱਖ ਮੰਗਾਂ। ਉਹਦੇ ਵਿੱਚ ਬਾਲ ਘਰ ਦੇ ਜਿਹੜੇ ਬੱਚੇ ਨੇ ਉਹ ਜਲਦੀ ਤੋਂ ਜਲਦੀ ਉਸ ਬਾਲ ਘਰ ਤੋਂ ਕਿਤੇ ਹੋਰ ਭੇਜੇ ਜਾਣ, ਉਹਨਾਂ ਦਾ ਮੈਡੀਕਲ ਅਤੇ ਸੀਬੀਆਈ ਜਾਂਚ ਹੋਵੇ ਜੀ, ਮੈਡੀਕਲ ਉਹਨਾਂ ਦਾ ਕੀਤਾ ਜਾਵੇ ਤੇ ਸੀਬੀਆਈ ਜਾਂਚ ਦੀ ਆਰੰਭਤਾ ਕੀਤੀ ਜਾਵੇ। ਨੰਬਰ ਦੋ ਤੇ ਜਿੰਨਾ ਵੀ ਇਹ ਟਰਸਟ ਦੇ ਮੈਂਬਰ ਨੇ, ਸ਼ੰਕਰਾਨੰਦ ਐਂਡ ਪਾਰਟੀ, ਇਹਨਾਂ ਦਾ ਇੱਕ ਟਰਸਟ ਵਾ ਰਜਿਸਟ੍ਰੇਸ਼ਨ ਹੋਈ ਹੋਈ ਹੈ ਜੀ, ਉਹ ਟਰਸਟ ਦੇ ਮੈਂਬਰਾਂ ਦੇ ਪ੍ਰਾਪਰਟੀ ਕਿੱਥੋਂ ਆਈ, ਅਰਬਪਤੀ ਕਿਵੇਂ ਬਣੇ, ਕਿਉਂਕਿ ਬੱਚਿਆਂ ਦੇ ਨਾਂ ਤੇ ਬਾਲ ਘਰ ਦੇ ਨਾਂ ਤੇ ਜਿਹੜਾ ਪੈਸਾ ਇਕੱਤਰ ਕਰਕੇ ਪ੍ਰਾਪਰਟੀਆਂ ਬਣਾਈਆਂ ਨੇ, ਉਹਦੀ ਸੀਬੀਆਈ ਜਾਂਚ ਹੋਵੇ। ਨੰਬਰ ਤਿੰਨ ਤੇ ਪਿੰਡ ਦੀ ਪਿੰਡ ਦੀ ਪੰਚਾਇਤ ਵੱਲੋਂ, ਨਗਰ ਨਿਵਾਸੀਆਂ ਵੱਲੋਂ ਤੇ ਇਲਾਕਾ ਨਿਵਾਸੀਆਂ ਵੱਲੋਂ ਇੱਕ ਮਤਾ ਪਾਸ ਕੀਤਾ ਗਿਆ ਸੀ ਕਿ ਉਮਾਨੰਦ ਜਿਹੜਾ ਗੈਰ ਸੰਵਿਧਾਨਕ ਤਰੀਕੇ ਦੇ ਨਾਲ, ਕਿਉਂਕਿ ਇਹਨਾਂ ਦੀ ਸੰਪਰਦਾਵਾਂ ਦੇ ਜਿਹੜੀ ਵਿਧੀ ਵਿਧਾਨ ਆ ਉਹਦੇ ਉਹਦੇ ਉਹ ਤੋਂ ਵੀ ਮਤਲਬ ਉਲਟ ਤਰੀਕੇ ਦੇ ਨਾਲ ਉੱਥੇ ਫਿੱਟ ਹੋਇਆ ਹੋਇਆ ਵਾ, ਉਹ ਪੰਚਾਇਤ ਦੇ ਮਤੇ ਅਨੁਸਾਰ ਆਪਦੇ ਨਾਲ ਦਿਆਂ ਨੂੰ ਲੈ ਕੇ ਕੁਟੀਆ ਖਾਲੀ ਕਰੇ। ਸਾਲਾਨਾ ਜਿਹੜੀ ਬਰਸ਼ੀ ਆ ਉਹ ਪਿੰਡ ਵਾਲੇ ਆਪਦੇ ਪ੍ਰਬੰਧ ਦਾ ਆਪਦੇ ਹੱਥ ਦੇ ਵਿੱਚ ਪ੍ਰਬੰਧ ਲੈ ਕੇ ਮਨਾਉਣਗੇ। ਜੇਕਰ ਅਜਿਹਾ ਨਹੀਂ ਹੁੰਦਾ ਤਾਂ ਮਾਹੌਲ ਖਰਾਬ ਹੋ ਸਕਦਾ ਹੈ। ਸਾਡੀ ਪ੍ਰਸ਼ਾਸਨ ਨੂੰ ਵੀ ਬੇਨਤੀ ਆ, ਅਸੀਂ ਇਹਨਾਂ ਨੂੰ ਵੀ ਅਪੀਲ ਕਰਦੇ ਹਾਂ ਸ਼ੰਕਰਾਨੰਦ ਐਂਡ ਪਾਰਟੀ ਨੂੰ ਵੀ ਸਹਿਮਤੀ ਦੇ ਨਾਲ ਤੁਸੀਂ ਆਪਦੀ ਕਾਨੂੰਨੀ ਲੜਾਈ ਲੜ ਸਕਦੇ ਹੋ, ਪਰ ਜ਼ਬਰਦਸਤੀ ਜੇ ਤੁਸੀਂ ਪੰਚਾਇਤ ਨੂੰ ਚੈਲੰਜ ਕਰੋਗੇ ਜਾਂ ਇਲਾਕੇ ਨੂੰ ਚੈਲੰਜ ਕਰੋਗੇ, ਉਹ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਊ।
ਆਸ਼ਵਾਸਨ ਕੀ ਮਿਲਿਆ? ਹੁਣ ਰੋਡ ਜਾਮ ਕੀਤਾ ਸੀ, ਅਧਿਕਾਰੀ ਵੀ ਪਹੁੰਚੇ ਪੁਲਿਸ ਪ੍ਰਸ਼ਾਸਨ ਦੇ।
ਇੱਥੇ ਡਿਪਟੀ ਸਾਹਿਬ ਪਹੁੰਚੇ ਸੀਗੇ, ਸੀਨੀਅਰ ਪੁਲਿਸ ਅਧਿਕਾਰੀਆਂ ਨੇ ਸਾਡੇ ਨਾਲ ਵਾਅਦਾ ਕੀਤਾ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਜੋ ਵੀ ਮੰਗਾਂ ਨੇ ਉਹਨਾਂ ਤੇ ਕਾਰਵਾਈ ਸ਼ੁਰੂ ਹੋ ਸ਼ੁਰੂ ਹੋ ਜਾਊਗੀ ਤੇ ਜਿਹੜਾ ਇਹ ਸ਼ੰਕਰਾਨੰਦ ਆ ਉਹਨੂੰ ਗ੍ਰਿਫਤਾਰ ਕਰਨ ਲਈ ਪੁਲਿਸ ਨੇ ਇੱਕ ਹਫ਼ਤਾ ਹੋਰ ਮੰਗਿਆ। ਪਰ ਜੇਕਰ ਇੱਕ ਹਫ਼ਤੇ ਦੇ ਵਿੱਚ ਬਣਦੀ ਕਾਰਵਾਈ ਜਾਂ ਇਹ ਮੰਗਾਂ ਤੇ ਕੋਈ ਸੁਣਵਾਈ ਨਾ ਹੋਈ, ਇਹ ਤੋਂ ਵੀ ਵੱਡਾ ਇਕੱਠ ਕਰਕੇ ਸੰਗਤ ਨੂੰ ਮਜਬੂਰੀ ਵਾਸਤੇ ਕੋਈ ਵੱਡਾ ਐਕਸ਼ਨ ਲੈਣਾ ਪਊਗਾ। ਇਹ ਪ੍ਰਸ਼ਾਸਨ ਨੋਟ ਕਰ ਲਵੇ ਜੀ।
ਸਰ, ਜਿਵੇਂ ਤੁਸੀਂ ਕਿਹਾ ਸੀਗਾ ਕਿ ਜਿਹੜੀ ਪੰਚਾਇਤ ਗਈ ਸੀ ਉੱਥੇ, ਉਹਨਾਂ ਨੇ ਪੰਚਾਇਤ ਨੂੰ ਕੀ ਚੈਲੰਜ ਕੀ ਕੀਤਾ ਉਹਨਾਂ ਨੇ?
ਪੰਚਾਇਤ ਨੇ ਮਤਾ ਪਾ ਕੇ ਜੀ ਬੜੀ ਨਿਮਰਤਾ ਦੇ ਨਾਲ ਡੇਢ ਸੌ ਬੰਦੇ ਦੀ ਹਾਜ਼ਰੀ ਦੇ ਵਿੱਚ ਉਮਾਨੰਦ ਜਿਹੜਾ ਭਤੀਜਾ ਵਾ ਉਹ ਤੇ ਕਬਜ਼ ਹੋਇਆ ਹੋਇਆ, ਉਹਨਾਂ ਨੂੰ ਸਿਰਫ ਇਹ ਕਿਹਾ ਸੀਗਾ ਕਿ ਵੀ ਜਿਹੜੀ ਇਹ ਸਾਲਾਨਾ ਬਰਸ਼ੀ ਆ ਉਹ ਪਿੰਡ ਮਨਾਊਗਾ। ਕਹਿੰਦਾ ਤੁਸੀਂ ਜੇ ਤੁਸੀਂ ਕਹਿੰਦਾ ਲੰਗਰ ਲਾਉਣਾ ਤਾਂ ਲਾ ਲਓ, ਪਰ ਇਹ ਸਾਡੀ ਕੁਟੀਆ, ਇਹ ਨਾ ਕਹੋ ਵੀ ਸਾਡੀ ਕੁਟੀਆ। ਦੇਖੋ ਚੈਲੰਜ ਕਿੱਡਾ ਵੱਡਾ। ਇਸੇ ਕਰਕੇ ਅਸੀਂ ਵਾਰ-ਵਾਰ ਕਹਿੰਦੇ ਕਿ ਅਜੇ ਤਾਂ ਬਹੁਤ ਸ਼ਾਂਤ ਮਾਹੌਲ ਆ, ਪਰ ਜੇ ਕਿਤੇ ਇਸੇ ਤਰ੍ਹਾਂ ਚੈਲੰਜ ਕਰਦੇ ਰਹੇ ਤੇ ਕਮੈਂਟ ਜਿਹੜੇ ਕਰਦੇ ਨੇ ਨਗਰ ਨਿਵਾਸੀਆਂ ਖਿਲਾਫ, ਐਕਸ਼ਨ ਕਮੇਟੀ ਦੇ ਖਿਲਾਫ, ਫੇਕ ਆਈਡੀਆਂ ਬਣਾ ਬਣਾ ਕੇ, ਭੱਦੀ ਸ਼ਬਦਾਵਲੀ ਵਰਤ ਕੇ, ਉਹ ਤੋਂ ਬਾਜ਼ ਆ ਜਾਣ, ਨਹੀਂ ਤਾਂ ਫਿਰ ਇਹਨਾਂ ਨੂੰ ਜਿਹੜਾ ਇਸ ਤਰੀਕੇ ਨਾਲ ਹੀ ਜਵਾਬ ਦਿੱਤਾ ਜਾਊਗਾ ਜਿਹੜਾ ਚਾਹੁੰਦੇ ਆ।
ਜਾਮ 'ਚ ਫਸ ਗਏ ਹੋ, ਸੋ ਕੀ ਗੱਲਬਾਤ ਹੋਈ ਹੈ ਹੁਣ ਪਿੰਡ ਵਾਲਿਆਂ ਨੇ ਕੀ ਕਿਹਾ ਹੈਗਾ?
ਔਰ ਇਹ ਪਿੰਡ ਵਾਲਿਆਂ ਦਾ ਕਹਿਣਾ ਇਹ ਹੈ ਵੀ ਉਹਨੂੰ ਅਰੈਸਟ ਕੀਤਾ ਜਾਵੇ ਤੇ ਜੋ ਬਣਦੀ ਕਾਰਵਾਈ ਹੈ ਕੀਤੀ ਜਾਵੇ। ਯਾਰ ਇਹ ਸਹੀ ਵੀ ਹੈ, ਕਾਰਵਾਈ ਹੋਣੀ ਵੀ ਚਾਹੀਦੀ ਹੈ ਕਾਨੂੰਨ ਦੇ ਆਧਾਰ ਤੇ, ਕਾਨੂੰਨ ਦੇ ਮੁਤਾਬਿਕ ਜੋ ਵੀ ਗੁਨੇਗਾਰ ਹੈ, ਜਿਹਦੀਆਂ ਵੀ ਵੀਡੀਓ ਆਈਆਂ, ਉਹਨੂੰ ਸਜ਼ਾ ਹੋਣੀ ਚਾਹੀਦੀ ਹੈ।
ਸਰ, ਕੀ ਮਾਮਲਾ ਕੀ ਧਿਆਨ ਚ ਆਇਆ?
ਮਾਮਲਾ ਕੀ ਆਇਆ MP ਸਾਹਿਬ ਤੁਹਾਡੇ ਧਿਆਨ?
ਮਾਮਲਾ ਤਾਂ ਉਹੀ ਹੈ, ਬਾਬੇ ਵਾਲਾ ਹੀ ਹੈ ਤੇ ਬਲਾਤਕਾਰ ਦਾ, ਤੇ ਉਰੇ ਸਾਰੇ ਇਕੱਠੇ ਹੋਏ ਆ ਕਿਉਂਕਿ ਐਕਚੁਅਲੀ ਬਾਬਾ ਭੱਜ ਗਿਆ ਤੇ ਅਰੈਸਟ ਪਈ ਨਹੀਂ ਹੈ, ਤੇ ਅਰੈਸਟ ਵਾਸਤੇ ਹੀ ਸਾਰਾ ਮਾਮਲਾ ਹੈ।
ਸਰ, ਇੱਕ ਬੇਅਦਬੀਆਂ ਦੇ ਕਾਨੂੰਨ ਨੂੰ ਲੈ ਕੇ ਲਗਾਤਾਰ ਚਿੰਤਾ ਜ਼ਾਹਰ ਕੀਤੀ ਜਾ ਰਹੀ ਹੈ, ਕੀ ਲੱਗਦਾ ਹੈ?
ਉਹ ਤਾਂ ਜੀ ਨਹੀਂ, ਉਹ ਹੋ ਜਾਏਗਾ ਜੀ ਉਹ।
ਹੂੰ ਕਮੇਟੀ ਦੀ ਲੱਗ ਰਿਹਾ ਵੀ ਸਿਫਾਰਸ਼ਾਂ ਤੁਸੀਂ ਵੀ ਕੋਈ ਸੁਝਾਅ ਦਿੱਤੇ ਆਪਣੇ?
ਹਾਂਜੀ, ਅਸੀਂ ਮੈਂ ਵੀ ਪਹਿਲਾਂ ਉਹ ਸਿੰਗਲ ਮੈਂਬਰ ਬਿੱਲ ਪੇਸ਼ ਕੀਤਾ ਸੀ, ਉਹ ਹੋ ਜਾਏਗਾ ਬਣ।
ਸੋ ਤੁਸੀਂ ਸੁਣਿਆ ਕਿ ਕਿਸ ਤਰ੍ਹਾਂ ਪਿੰਡ ਵਾਲੇ ਲਗਾਤਾਰ ਚੇਤਾਵਨੀ ਦੇ ਰਹੇ ਨੇ ਕਿ ਜੇਕਰ ਕਾਰਵਾਈ ਨਾ ਹੋਈ ਤਾਂ ਉਹ ਅੱਗੇ ਇਸ ਸੰਘਰਸ਼ ਨੂੰ ਜਾਰੀ ਰੱਖਣਗੇ। ਹਾਲਾਂਕਿ ਇਹ ਜਿਹੜੀ ਪ੍ਰੋਟੈਸਟ ਆ ਉਹ ਮਹਿਜ਼ ਇੱਕ ਘੰਟੇ ਲਈ ਕੀਤੀ ਗਈ, ਉਸ ਤੋਂ ਬਾਅਦ ਪੁਲਿਸ ਦੇ ਨਾਲ ਗੱਲਬਾਤ ਹੈ ਜਿਹੜੀ ਉਹ ਹੁੰਦੀ ਹੈ ਤੇ ਜਿਹੜੇ ਪਿੰਡ ਦੇ ਲੋਕ ਨੇ ਉਹ ਮੰਨ ਜਾਂਦੇ ਨੇ ਕਿ ਜੇਕਰ ਪੁਲਿਸ ਕਾਰਵਾਈ ਕਰੇਗੀ ਤਾਂ ਅਸੀਂ ਇਸ ਨੂੰ ਫਿਲਹਾਲ ਬੰਦ ਕਰ ਰਹੇ ਹਾਂ, ਹਟਾ ਰਹੇ ਹਾਂ ਧਰਨੇ ਨੂੰ। ਸੋ ਤੁਸੀਂ ਸੁਣੋ ਕਿ ਆਖਿਰਕਾਰ ਪੁਲਿਸ ਅਧਿਕਾਰੀਆਂ ਦਾ ਇਸ ਮਸਲੇ 'ਚ ਕੀ ਕਹਿਣਾ ਹੈ।
ਹਾਈਵੇ ਜਾਮ ਕੀਤਾ ਗਿਆ ਸੀ, ਕੀ ਗੱਲਬਾਤ ਆ, ਕਿਹੜੀ ਜਗ੍ਹਾ?
ਅ, ਇਹ ਜੀ ਅ, ਅ, ਲੁਧਿਆਣਾ ਦਿਹਾਤੀ ਦੇ ਥਾਣਾ ਦਾਖਾ ਵਿਖੇ ਪਿਛਲੇ ਮਹੀਨੇ ਜੂਨ ਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵੀਡੀਓ ਦੇ ਵਿੱਚ ਅ, ਸਵਾਮੀ ਸ਼ੰਕਰਾਨੰਦ ਨਾਮ ਦਾ ਸ਼ਖਸ, ਜੋ ਕਿ ਅ, ਭੂਰੀ ਵਾਲੇ ਡੇਰਾ ਤਲਵੰਡੀ ਧਾਮ ਦਾ ਹੈੱਡ ਆ, ਉਸ ਨੂੰ ਕਥਿਤ ਤੌਰ ਤੇ ਦੱਸਿਆ ਜਾ ਰਿਹਾ ਸੀ। ਜਿਸ ਤੋਂ ਬਾਅਦ ਅਸੀਂ ਅਲੱਗ-ਅਲੱਗ ਸੰਗਤਾਂ ਵੱਲੋਂ ਸਾਨੂੰ ਸ਼ਿਕਾਇਤਾਂ ਮਸੂਲ ਹੋਈਆਂ ਸਨ, ਜਿਨ੍ਹਾਂ ਵਿੱਚ ਉਹਨਾਂ ਨੇ ਸ਼ਿਕਾਇਤ ਕੀਤੀ ਸੀ ਕਿ ਸਾਡੀਆਂ ਧਾਰਮਿਕ ਭਾਵਨਾ ਨੂੰ ਠੇਸ ਪਹੁੰਚੀ ਆ ਇਸ ਬੰਦੇ ਦੇ ਇਹੋ ਜਿਹੇ ਐਕਟ ਨਾਲ। ਸੋ ਇਸ ਵਿੱਚ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਇਹਦੇ ਵਿੱਚ ਦੋ ਸੌ ਨੜਿਨਵੇਂ ਬੀ ਐਨ ਐਸ, ਜੋ ਕਿ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣ ਦੀ ਧਾਰਾ ਵਾ, ਉਸ ਦੇ ਤਹਿਤ ਇੱਕ ਮੁਕੱਦਮਾ ਦਰਜ ਕੀਤਾ ਸੀ ਬਾਈ ਨੇਮ ਸਵਾਮੀ ਸ਼ੰਕਰਾਨੰਦ। ਜਿਸ ਤੋਂ ਬਾਅਦ ਅਸੀਂ ਅਲੱਗ-ਅਲੱਗ ਤਰੀਕਿਆਂ ਨਾਲ ਇਹਦੇ ਉੱਪਰ ਰੇਡਸ ਕੀਤੀਆਂ ਨੇ। ਇਸ ਵੱਲੋਂ ਸੈਸ਼ਨ ਕੋਰਟ ਦੇ ਵਿੱਚ ਜ਼ਮਾਨਤ ਲਗਾਈ ਗਈ ਸੀ, ਜਿਸ ਨੂੰ ਪੁਲਿਸ ਨੇ ਅ, ਇਸ ਚੀਜ਼ ਦਾ ਵਿਰੋਧ ਕੀਤਾ ਸੀ, ਜਿਸ ਦੇ ਤਹਿਤ ਇਹਦੀ ਬੇਲ ਵੀ ਰਿਜੈਕਟ ਹੋਈ ਹੈ। ਇਸ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਵੀ ਅਜੇ ਤੱਕ ਕੋਈ ਇਹਨੂੰ ਰਾਹਤ ਨਹੀਂ ਮਿਲੀ, ਸੋ ਅਸੀਂ ਉੱਥੇ ਵੀ ਅਪੋਜ਼ ਕਰ ਰਹੇ ਹਾਂ। ਇਸ ਤੋਂ ਇਲਾਵਾ ਇਸ ਇਸ ਵਿੱਚ ਸੰਗਤਾਂ ਦਾ ਰੋਸ ਸੀਗਾ ਕਿ ਇਹਦੀ ਬਾਕੀ ਪ੍ਰਾਪਰਟੀਆਂ ਉਹਦਾ ਵੀ ਤੇ ਬਾਲ ਘਰ ਦਾ ਵੀ ਦੇਖਿਆ ਜਾਵੇ, ਜਿਸ ਵਿੱਚ ਡੀਸੀ ਸਾਹਿਬ ਵੱਲੋਂ ਇੱਕ ਕਮੇਟੀ ਗਠਿਤ ਕੀਤੀ ਗਈ ਹੈ। ਉਹ ਕਮੇਟੀ ਬਿਲਕੁਲ ਇੰਡੀਪੈਂਡੈਂਟ ਤੌਰ ਤੇ ਧਾਮ ਦੀ ਇੰਸਪੈਕਸ਼ਨ ਕਰ ਰਹੀ ਆ, ਉੱਥੇ ਬੱਚਿਆਂ ਦੇ ਬਿਆਨ ਲਏ ਜਾ ਰਹੇ ਆ, ਉਹਨਾਂ ਦਾ ਰਿਕਾਰਡ ਚੈੱਕ ਕੀਤਾ ਜਾ ਰਿਹਾ ਵਾ। ਇਸ ਤੋਂ ਇਲਾਵਾ ਉਹਨਾਂ ਦਾ ਮੈਡੀਕਲ ਵੀ ਕਰਵਾਇਆ ਜਾ ਰਿਹਾ। ਜੋ ਇਸ ਦੇ ਟਰਸਟ ਦੇ ਅਲੱਗ-ਅਲੱਗ ਜੋ ਬਣੇ ਨੇ, ਦੋ ਟਰਸਟ ਨੇ ਵੱਖਰੇ ਵੱਖਰੇ, ਇੱਕ ਸਵਾਮੀ ਗੰਗਾਨੰਦ ਭੂਰੀ ਵਾਲੇ ਮੈਮੋਰੇਬਲ ਚੈਰੀਟੇਬਲ ਟਰਸਟ, ਇੱਕ ਸਵਾਮੀ ਗੰਗਾਨੰਦ ਭੂਰੀ ਵਾਲੇ ਫਾਊਂਡੇਸ਼ਨ ਜੋ ਕਿ ਬਾਲ ਘਰ ਚਲਾਉਂਦੀ ਹੈ। ਦੋਨੋਂ ਟਰਸਟਾਂ ਦੇ ਜੋ ਵੀ ਇਹਨਾਂ ਦੇ ਅਕਾਊਂਟਸ ਉਹ ਚੈੱਕ ਕੀਤੇ ਜਾ ਰਹੇ ਆ, ਇਹਨਾਂ ਦੇ ਮੈਂਬਰਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਬਾਕੀ ਇਸ ਨੂੰ ਜਲਦ ਹੀ ਅਰੈਸਟ ਕਰਨ ਲਈ ਰੇਡਸ ਕੀਤੀਆਂ ਜਾ ਰਹੀਆਂ ਨੇ।
ਸਰ, ਅੱਜ ਹਾਈਵੇ ਤੇ ਇਹਨਾਂ ਵੱਲੋਂ ਜਾਮ ਵੀ ਲਾਇਆ ਗਿਆ ਸੀਗਾ, ਪਿੰਡ ਵਾਸੀਆਂ ਦੇ ਵਿੱਚ ਰੋਸ ਸੀ।
ਧਰਨਾ ਪ੍ਰਦਰਸ਼ਨ ਚੱਕ ਲਿਆ ਗਿਆ ਹੁਣ ਜੀ?
ਅੱਜ ਕੀ ਮੰਗਾਂ ਨੇ ਤੇ ਕਿੱਦਾਂ ਤੁਸੀਂ ਧਰਨਾ ਜਿਹੜਾ ਹਟਵਾਇਆ, ਹਾਈਵੇ ਕਲੀਅਰ ਕਰਾਇਆ?
ਇਹਨਾਂ ਦੇ ਜੀ ਹਾਂਜੀ, ਇਹਨਾਂ ਨੇ ਤਾਂ ਸਾਡੇ ਨਾਲ ਗੱਲਬਾਤ ਕਰਨ ਤੋਂ ਬਾਅਦ ਸਾਡੇ ਨਾਲ ਇਹ ਸਹਿਮਤ ਹੋਏ ਨੇ। ਇਹਨਾਂ ਨੇ ਧਰਮਾ ਧਰਨਾ ਦਾ ਚੱਕ ਲਿਆ ਵਾ, ਜਿਸ ਵਿੱਚ ਇਹਨਾਂ ਦੇ ਖਾਸ ਤੌਰ ਤੇ ਇਹਨਾਂ ਨੇ ਇੱਕ ਮੈਮੋਰੈਂਡਮ ਦਿੱਤਾ ਵਾ, ਜਿਸ ਵਿੱਚ ਵੱਖਰੀਆਂ ਵੱਖਰੀਆਂ ਛੇ ਸੱਤ ਇਹਨਾਂ ਦੀਆਂ ਡਿਮਾਂਡਸ ਨੇ। ਇੱਕ ਕੋਈ ਇਹਨਾਂ ਦੀ ਬਰਸੀ ਆ ਰਹੀ ਹੈ ਕੋਈ ਚੌਦਾਂ ਤੋਂ ਸਤਾਰਾਂ, ਉਹ ਇਹ ਉਹ ਇਹ ਚਾਹੁੰਦੇ ਕਿ ਨਹੀਂ ਕਰ ਨਾ ਹੋਣ ਦਿੱਤੀ ਜਾਵੇ। ਦੂਸਰਾ ਇਹਨਾਂ ਦੀ ਡਿਮਾਂਡ ਸੀ ਅਰੈਸਟ ਦੀ। ਤੀਸਰਾ ਜੋ ਇਹਨਾਂ ਦਾ ਬਾਲ ਘਰ ਆ ਉਹਨੂੰ ਖਾਲੀ ਕਰਵਾਉਣ ਦੀ, ਜਿਸ ਦੇ ਸੰਬੰਧ ਡੀਸੀ ਸਾਹਿਬ ਫੈਸਲਾ ਲੈਣਗੇ, ਉਹਨਾਂ ਨੂੰ ਭੇਜਿਆ ਜਾਊਗਾ। ਚੌਥੀ ਜੋ ਇਹਨਾਂ ਦੀ ਡਿਮਾਂਡ ਸੀਗੀ ਉਹ ਰਿਗਾਰਡਿੰਗ ਜੋ ਇਹਨਾਂ ਦੇ ਟਰਸਟ ਆ ਉਹਨਾਂ ਦਾ ਚੈੱਕ ਕੀਤਾ ਜਾਵੇ। ਸੋ ਇਹਨਾਂ ਸਾਰੀਆਂ ਡਿਮਾਂਡਸ ਨੂੰ ਜੋ ਵੱਖਰੇ ਵੱਖਰੇ ਡਿਪਾਰਟਮੈਂਟ ਆ ਜੋ ਪੁਲਿਸ ਨਾਲ ਸੰਬੰਧਿਤ ਆ, ਉਹਨਾਂ ਦੇ ਉੱਪਰ ਬਣਦੀ ਬਹੁਤ ਜਲਦੀ ਕਾਰਵਾਈ ਕੀਤੀ ਜਾਊਗੀ।
Thank ਧੰਨਵਾਦ।
ਸੋ ਪੁਲਿਸ ਅਧਿਕਾਰੀਆਂ ਨੇ ਇੱਕ ਹਫ਼ਤੇ ਦਾ ਜਿਹੜਾ ਸਮਾਂ ਹੈ ਉਹ ਪਿੰਡ ਦੇ ਲੋਕਾਂ ਤੋਂ ਮੰਗਿਆ ਹੈ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਕਾਰਵਾਈ ਕੀਤੀ ਜਾਏਗੀ। ਜੋ ਉੱਥੇ ਬਰਸੀ ਮਨਾਈ ਜਾਣੀ ਹੈ ਉਸ ਨੂੰ ਵੀ ਰੋਕਣ ਦੀ ਮੰਗ ਉੱਠੀ ਹੈ। ਸੋ ਪੁਲਿਸ ਹੈ ਜਿਹੜੀ ਉਹ ਕਾਰਵਾਈ ਕਰਨ ਦਾ ਭਰੋਸਾ ਜਿਹੜਾ ਉਹਨਾਂ ਨੇ ਦਿੱਤਾ, ਜਿਸ ਤੋਂ ਬਾਅਦ ਇਹ ਧਰਨਾ ਚੁਕਵਾਇਆ ਗਿਆ।